ਘਰੇ ਕੋਈ ਦੀਂਦਾ ਹੀ ਨਹੀਂ। ਬੇਬੇ ਕਿੱਧਰ ਗਈ? ਬੇਬੇ ਏ, ਇੱਧਰ ਵੀ ਨਹੀਂ ਹੈਗੀ ਯਾਰ ਬੇਬੇ। ਨਾਲੇ ਸਾਰਾ ਚੰਗਾ ਭਲਾ ਪਤਾ ਵੀ ਤੂੜੀ ਪਾਈ ਜਾਂਦੇ ਆ, ਫੇਰ ਵੀ ਨਹੀਂ ਘਰੇ ਖੜਦੀ ਬੇਬੇ। ਹੁਣ ਨਹੀਂ ਪਤਾ ਕਿੱਧਰ ਗਈ, ਨਾ ਬਾਪੂ ਦਾ ਕੋਈ ਪਤਾ ਅੱਜ।
ਜਾ ਕੇ ਆਈ ਦੇਖਦੀ ਆ ਘਰੇ ਆ ਕਿ ਨਹੀਂ। ਆ ਬਾਹਰ ਪਏ ਪੱਲੀਆਂ ਲੈ ਕੇ ਆਉਣੀਆਂ ਸੀ ਚਾਰ ਕੁ, ਥੋੜੀ ਬਣਾਉਣੀ ਸੀ। ਮਾਂ ਕਿੱਥੇ ਐ?
ਮੈਨੂੰ ਤਾਂ ਐ ਸੀ ਬੇਬੇ ਤੁਹਾਡੇ ਘਰੇ ਹੋਣੀ ਮੇਰੀ ਮਾਂ।
ਵੀ ਸਾਡੇ ਘਰੇ ਕਿੱਥੇ ਐ? ਮੈਂ ਤਾਂ ਪੱਲੀਆਂ ਲੈਣ ਆਈ ਸੀ ਤੇ ਮੈਂ ਤਾਂ ਦੇਖੀਆਂ ਚਾਰ ਚੁਫੇਰੇ, ਮੈਨੂੰ ਪੱਲੀਆਂ ਤੇ ਤੇ ਤੇਰੀ ਮਾਂ ਗਈ ਕਿੱਥੇ ਐ?
ਪੱਲੀਆਂ ਹੁਣ ਮੈਨੂੰ ਤਾਂ ਆਪ ਨੀ ਪਤਾ, ਮੈਂ ਤਾਂ ਆਪ ਲੱਭਦਾ ਫਿਰਦਾ।
ਤੇ ਤੂੰ ਹੀ ਕਲਛਣਾ ਹੈ।
ਮੈਂ ਕੀ ਕਰਤਾ ਹੁਣ?
ਤੂੰ ਮੇਰੀ ਗੱਲ ਸੁਣੋ, ਤੈਨੂੰ ਔਖਾ ਹੋ ਕੇ ਪੜਾਇਆ ਲਿਖਾਇਆ, ਪੜਦਾ ਹੀ ਨਹੀਂ ਤੂੰ, ਜਾਂਦਾ ਹੀ ਨਹੀਂ।
ਉਹ ਯਾਰ ਬੇਬੇ, ਇੰਨਾ ਤਾਂ ਮੇਰੀ ਮਾਂ ਨਹੀਂ ਕਹਿੰਦੀ ਜਿੰਨਾ ਤੂੰ ਮੈਨੂੰ ਕਹਿੰਦੀ ਹੈਗੀ।
ਕਿਸੇ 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 ਨੌਕਰੀ ਤੇ ਲੱਗ ਜਾ।
ਉਹ ਲੱਗ ਜਾਊਗਾ ਤੂੰ, ਕੋਈ ਨਹੀਂ।
ਤੇ
ਹੁਣ ਪੱਲੀਆਂ ਤੈਨੂੰ ਉਹੀ ਦਊ ਫਰਾ ਕੇ। ਤੂੰ ਜਦੋਂ ਕਦੋਂ ਤੂੰ ਮੇਰੇ ਕਿਉਂ ਗਲ ਪਈਦੇ ਨਹੀਂ ਹੈਗੀ।
ਤੇਰੇ ਕੋਲ ਇੱਕ ਜਵਾਕ ਸੀ, ਕੋਈ ਚੱਜ ਦਾ ਨਹੀਂ ਨਿਕਲਿਆ। ਕੀ ਕਰਾਂਗੇ? ਨਾ ਪੜਨ ਜਾਂਦਾ ਹੈ, ਨਾ ਆਖੇ ਲੱਗਦਾ ਹੈ, ਨਾ ਮਾਂ ਦੇ ਲੱਗਦਾ ਹੈ, ਨਾ ਪਿਓ ਦੇ ਲੱਗਦਾ ਹੈ, ਕਿਸੇ ਦੇ ਆਖੇ ਨਹੀਂ ਲੱਗਦਾ।
ਉਹ ਆ ਵੀ ਬੱਚਾ ਬਬਲੂ, ਠੀਕ ਆ ਤੂੰ?
ਹੋਰ ਬਾਬਾ ਜੀ? ਠੀਕ ਹੈ ਜੀ, ਠੀਕ ਹੈ ਜੀ।
ਉਹ ਮੈਂ ਤੁਹਾਨੂੰ ਐਂ ਕਹਿੰਦਾ ਸੀ, ਨਾਥਾਂ ਦੇ ਡੇਰੇ ਕੰਮ ਕਰਨ ਤਾਂ ਆ ਗਏ, ਪਰ ਕਰਿਓ ਕੰਮ ਮਨ ਲਾ ਕੇ।
ਜੀ। ਹਾਂਜੀ। ਨਾ ਨਾ ਬਾਬਾ ਜੀ, ਪੂਰਾ ਮਨ ਲਾ ਕੇ ਕਰ।
ਤੁਹਾਨੂੰ ਪਤਾ ਚੀਜ਼ ਤਗੜੀ ਐ ਇੱਥੇ।
ਕੋਈ ਨੀ, ਕੋਈ ਨੀ ਬਾਬਾ ਜੀ।
ਹਾਂ, ਘੋਗਾ ਚਿੱਤ ਕਰਾ ਦੂ ਤੁਹਾਡਾ।
ਠੀਕ।
ਹਾਂ, ਪੂਰਾ ਰੀਝਾਂ ਨਾਲ ਰੀਝ ਲਾ ਕੇ ਕੰਮ ਕਰਨਾ ਪੂਰਾ।
ਠੀਕ ਆ, ਠੀਕ ਆ ਬਾਬਾ ਜੀ।
ਪੈਸੇ ਟਕੇ ਦੀ ਟੈਨਸ਼ਨ ਨਾ ਕਰ, ਉਹ ਤਾਂ ਨਾਥਾਂ ਦੇ ਡੇਰੇ ਕੋਈ ਨਾ ਕੋਈ ਸੇਵਕ ਆ ਹੀ ਜਾਣਾ।
ਉਹ ਪੈਸੇ ਦੀਆਂ ਆਪਾਂ ਸੇਵਾ ਹੀ ਕਰ। ਕੋਈ ਨੀ, ਕੋਈ ਨੀ ਬਾਬਾ ਜੀ, ਸੇਵਾ ਹੀ ਕਰ।
60 ਬੋਰੀਆਂ ਮੰਗਾਈਆਂ ਕਿ ਨਾ ਮੰਗਾਈਆਂ, ਦੱਸ ਮੈਨੂੰ।
ਹਾਂਜੀ ਹਾਂਜੀ, ਮੰਗਾਈਆਂ ਜੀ।
ਹਾਂ, ਕੋਈ ਗੱਲ ਨਹੀਂ, ਡੇਰਾ ਪੈਣ ਦੇ ਵਧੀਆ ਜੈ ਜੈਕਾਰ ਕਰਾਂਗੇ ਤੁਹਾਡੇ ਵੀ ਭਗਤਾ, ਕੋਈ ਗੱਲ ਨੀ।
ਕੋਈ ਨੀ, ਕੋਈ ਨੀ ਬਾਬਾ ਜੀ।
ਦੇਖ, ਕੰਮ ਪੂਰਾ ਮਨ ਲਾ ਕੇ ਕਰਨਾ।
ਹਾਂਜੀ ਹਾਂਜੀ, ਕੋਈ।
ਹਾਂ, ਕਾਸੇ ਚੀਜ਼ ਦੀ ਤੈਨੂੰ ਘਾਟ ਨਹੀਂ ਰੱਖਣੀ, ਰੋਟੀ ਪਾਣੀ ਤੇ ਟਾਈਮ ਤੇ ਮਿਲਦਾ ਰਹਿੰਦਾ।
ਠੀਕ ਆ ਬਾਬਾ ਜੀ।
ਬਾਕੀ ਮਿਸਤਰੀ ਦੀ ਗੱਲਬਾਤ ਸੁਣੋ ਮੇਰੀ, ਉਰੇ ਇੱਧਰ। ਜੇ ਮਿਸਤਰੀ ਕੋਈ ਉਹ ਕਰਦਾ ਨੂੰ ਦੱਸ ਦੀ ਮਾੜਾ ਜਿਹਾ ਵੀ ਚੀਜ਼ ਪੁੱਠੀ ਪੈ ਜੂ, ਸਾਲਾਂ ਚ ਕਰੂ ਤੇਰੀਆਂ ਕਿ।
ਕੋਈ ਗੱਲ ਨੀ ਬਾਬਾ ਜੀ। ਠੀਕ ਆ, ਠੀਕ। ਹਾਂਜੀ ਹਾਂਜੀ।
ਹਾਂ, ਤੂੰ ਮਾੜੀ ਜਿਹੀ ਕਰੀ ਗੱਲ, ਕੋਈ ਐਰੀ ਗੈਰੀ ਕੰਮ ਨਹੀਂ ਹੈਗਾ ਇੱਥੇ।
ਠੀਕ ਆ ਬਾਬਾ। ਠੀਕ ਹੈ ਜੀ।
ਹਾਂ, ਡੇਰਾ ਫੇਂਦਾ ਫੇਰ ਵੀ ਨਾਥਾਂ ਦਾ। ਕੋਈ ਕਰਦੇ ਆ ਜੁਗਾੜ ਹੋਰ, ਜੇ ਕੋਈ ਹੱਲ ਬਣ ਜੇ। ਲੈ, ਇਹਨਾਂ ਨੇ ਤਾਂ ਭਰਿਆ ਪੰਪ ਜੀ। ਉਹ ਲੱਭੀ ਸਿਆ, ਉਹ ਤੂੰ ਜਮੀ ਮੁੱਖ ਮੋੜ ਗਿਆ ਬਾਬਾ ਵੱਲੋਂ।
ਹਾਂਜੀ ਬਾਬਾ ਜੀ। ਬਾਬਾ ਜੀ ਮੁੱਖ ਕੰਮਾਂ ਕਾਰਾਂ ਨੇ ਮਾਰ ਰੱਖਿਆ ਬਾਬਾ ਜੀ।
ਉਹ ਅੱਛਾ ਅੱਛਾ, ਆ ਜਾ ਬਹਿ ਜਾ 10 ਮਿੰਟ।
ਹੋਰ ਬਾਬਾ ਜੀ?
ਵਧੀਆ। ਉਹ ਮੇਰੀ ਗੱਲ ਸੁਣੋ ਰਿਆ,
ਹਾਂਜੀ ਬਾਬਾ।
ਮਿਸਤਰੀ ਤੈਨੂੰ ਕੁਛ ਕਹਿੰਦਾ? ਤੈਨੂੰ
ਨਾ, ਮਿਸਤਰੀ ਦਾ ਕੀ ਕਹਿਣਾ
ਮੰਤਰ ਮਾਰ ਦਾਂਗਾ ਮੰਤਰ
ਬਾਬਾ ਜੀ, ਉਹ ਬਹੁਤ ਔਖੇ ਆ ਜੀ, ਉਹ ਬਹੁਤ ਔਖੇ ਆ।
ਹੈ, ਬੇੜੇ ਪਾਰ ਕਰ ਦਾਂਗੇ। ਇਦੋਂ ਬਾਅਦ ਚ ਗਲਤੀ ਤੈਨੂੰ ਹੀ ਦੇਣੀ ਆ ਮੈਂ। ਤੂੰ ਗੱਲ ਸੁਣ ਮੇਰੀ, ਇਹਨਾਂ ਤੋਂ ਦੱਬ ਕੇ ਕੰਮ ਲਿਆ ਕਰ, ਦੂਜਿਆਂ ਤੋਂ ਖਿੱਚ ਕੇ ਰੱਖਿਆ ਕਰ ਪੂਰਾ।
ਹਾਂਜੀ ਬਾਬਾ। ਬਾਬਾ ਜੀ ਕੰਮ ਜੀ ਆਪਾਂ ਨੂੰ ਖਿੱਚ ਕੇ ਰੱਖਦਾ ਜੀ ਬੰਦਾ ਦਾ।
ਤੇਰੇ ਸਿਰ ਤੇ ਆ ਮੇਰਾ ਕੰਮ ਹੁਣ।
ਠੀਕ ਹੈ ਬਾਬਾ, ਠੀਕ ਹੈ,
20 ਗੱਟੇ ਹੋਰ ਆਉਂਦੇ ਸੀਮਿੰਟ ਦੇ।
ਠੀਕ ਹੈ।
ਉਹ ਜੱਗਾ ਸਿੰਘ ਨਹੀਂ ਸੀ, ਉਹ ਤੇਜੇ ਕਾ ਉਹ ਲਿਆਉਂਦਾ 20 ਗੱਟੇ ਹੋਰ, 60 ਗੱਟੇ ਕੱਲ ਆ ਗਏ ਆਪਣੇ।
ਹਾਂਜੀ ਹਾਂਜੀ ਹਾਂਜੀ।
ਬਸ ਐਂ ਪਤਾ ਲੱਗੇ ਵੀ ਛੱਤ ਪਏਗੀ।
ਬਾਬਾ ਜੀ ਕੋਈ ਚੱਕਰ ਨਹੀਂ, ਸੱਤ ਪਏ ਆ।
ਛੱਤ ਪਏਗੀ ਤੇ ਤੇਰਾ ਮਾਨ ਤਾਨ ਤੂੰ ਪੁੱਛਣਾ, ਤੇਰਾ ਬੇੜਾ ਪਾਰ ਹੋ ਜੂਗਾ।
ਠੀਕ ਹੈ। ਠੀਕ ਹੈ ਬਾਬਾ ਜੀ, ਤੁਹਾਡੀ ਕਿਰਪਾ ਚਾਹੀਦੀ ਹੈ ਬਾਬਾ ਜੀ ਬਸ।
ਮੰਤਰ। ਹਾਂ ਹਾਂ, ਤੇ ਗੱਲ ਸੁਣ, ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ?
ਹਾਂਜੀ ਬਾਬਾ। ਮੈਂ ਪਤਾ
ਮੈਨੂੰ ਲੱਗਦਾ ਸ਼ੱਕ ਜਾਂ ਮੈਨੂੰ ਬਾਬੂ ਤੇ ਸ਼ੱਕ ਲੱਗਦਾ। ਤੂੰ ਪਤਾ ਕਰਕੇ ਦੱਸੀ ਮੈਨੂੰ।
ਉਹ ਕਰਦਾ ਮਾੜਾ ਦੱਸਦਾ ਜੀ।
ਹੈ ਕਿਉਂ ਮੈਨੂੰ ਦਿੱਕਤ ਆ ਰਹੀ ਹੈ, ਮੈਨੂੰ ਦਿਸ ਰਿਹਾ ਮੈਂ।
ਦੱਸ ਰਿਹਾ ਜੀ। ਫਿਰ ਕਰ ਤੁਸੀਂ ਬਾਬਾ ਜੀ ਸਭ ਜਾਣੀ ਜਾਣਾ ਜੀ, ਤੁਹਾਨੂੰ ਪਤਾ ਹੀ ਹੈ ਜੀ।
ਉਰੇ ਨਜ਼ਰ ਆਉਂਦੀ ਹੈ ਨਾ ਚੀਜ਼ ਤੇ। ਹਾਂ, ਇਹ ਸ਼ਕਤੀ ਵਾਲੀ ਜਗ੍ਹਾ ਬੱਚਾ, ਤੈਨੂੰ ਵੀ ਪਤਾਗਾ, ਸ਼ਕਤੀ ਵਾਲੀ ਜਗ੍ਹਾ ਨਾ ਕੁਛ ਵੀ ਕਰਾ ਸਕਦੀ ਆ।
ਜੀ ਬਾਬਾ।
ਟੱਸ ਤੋਂ ਮੱਸ ਕਰਾ ਦੂੰਗਾ ਮੈਂ ਇੱਥੇ, ਪਲਟਾ ਪਲਟਾ ਪੁੱਠੀਆਂ ਲੁੱਟਣੀਆਂ ਖਵਾ ਦੂ ਚੀਜ਼।
ਹਾਂਜੀ।
ਕਿਉਂ ਡੇਰਾ ਪੈ ਰਿਹਾ ਸੰਤਾਂ ਦਾ ਤੇਰਾ। ਤੇ ਮਾੜੀ ਜਿਹੀ ਤੂੰ ਗੌਰ ਰੱਖੀ, ਏਦੂ ਬਾਅਦ ਤੇਰੇ ਹੱਥ ਹੀ ਆ ਕੰਮ ਹੈ।
ਠੀਕ ਹੈ। ਠੀਕ ਹੈ ਬਾਬਾ, ਠੀਕ।
ਤੇ ਤੂੰ ਖੁਸ਼ ਆਂਗਾ?
ਹਾਂ ਬਾਬਾ ਜੀ, ਮੈਂ ਬਸ ਤੁਹਾਡੀ ਕਿਰਪਾ ਚਾਹੀਦੀ ਹੈ ਬਾਬਾ ਜੀ ਹੋਰ।
ਹੈਂ, ਜੇ ਕੋਈ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਆ, ਮੈਨੂੰ ਬਿਨਾਂ ਦੱਸੇ ਦੱਸ ਦੀ।
ਠੀਕ ਹੈ ਜੀ, ਠੀਕ ਹੈ,
ਆਪਾਂ ਸਾਰੇ ਹੱਲ ਕਰ ਦਾਂਗੇ।
ਠੀਕ ਹੈ ਬਾਬਾ।
ਹਾਂ, ਜਿਹੜਾ ਉਹ ਗੁਲਾਬੀ ਪਰਨੇ ਵਾਲਾ ਮੁੰਡਾ ਆਇਆ, ਉਹ ਕਿੰਨਾ ਦਾ ਭਲਾ?
ਹਾਂਜੀ ਬਾਬਾ ਜੀ। ਉਹ ਆਪਣੇ ਉਧਰ ਆਈ ਬਿਲਡਿੰਗ ਨਹੀਂ ਉਧਰ ਪਰਾਂ ਕਰੀ ਉਹਨਾਂ ਦਾ।
ਮੈਨੂੰ ਲੱਗਦਾ ਉਹਨੂੰ ਨੌਕਰੀ ਮਿਲ ਗਈ ਸੀ।
ਹਾਂ, ਲੱਗਦਾ ਲੱਗਦਾ ਹੈਗਾ ਬਾਬਾ ਜੀ ਉਹ।
ਮੈਨੂੰ ਸ਼ੱਕ ਪੈਂਦਾ ਵੀ ਨੌਕਰੀ ਵਾਲਾ ਬੰਦਾ ਸੀ ਉਹ।
ਹਾਂਜੀ ਹਾਂਜੀ।
ਫਿਰ ਉਹ ਇੱਥੇ ਕੋਈ ਸੇਵਾ ਚ ਆਇਆ ਬੱਚਾ?
ਉਹ ਆਪਣੇ ਸੇਵਾ ਕਰਾਉਣੀ ਹੈ, ਡੇਰੇ ਦਾ ਕੰਮ ਚੱਲੀ ਜਾਂਦੇ ਹੁਣ, ਸੇਵਾ ਚ ਸਾਰੇ ਮੁੰਡੇ ਸੇਵਾ ਕਰਾਈ ਜਾਂਦੇ।
ਉਹ ਅੱਛਾ ਅੱਛਾ ਅੱਛਾ, ਠੀਕ ਆ ਠੀਕ। ਉਹ ਮੈਂ ਵੀ ਨਾ, ਤੈਨੂੰ ਪਤਾ ਫਿਰ ਦਿਮਾਗ ਚਾਰੇ ਪਾਸੇ ਫਿਰਦਾ।
ਇਹ ਤਾਂ ਹੈ।
ਕਿਉਂ ਤੈਨੂੰ ਪਤਾ ਫਿਰ ਸਾਰੇ ਪਾਸੇ ਹੱਲ ਕਰਨੇ ਪੈਂਦੇ ਨੇ, ਲੋਕਾਂ ਦਾ ਭਲਾ ਕਰਨਾ ਪੈਂਦਾ, ਉਧਰ ਟਾਈਮ ਲੱਗ ਜਾਂਦਾ।
ਹਾਂਜੀ।
ਅੱਜ 10 ਮਿੰਟ ਬੈਠਣ ਦਾ ਸਮਾਂ ਮਿਲ ਗਿਆ, ਮੈਂ ਕਿਹਾ ਚੱਲ ਗੱਲਾਂ ਬਾਤਾਂ ਕਰ ਲਈਏ, ਮਹੀਨਾ ਹੋ ਗਿਆ ਆਪਣੇ ਕਾਰ ਸੇਵਾ ਚੱਲੇ ਨੂੰ।
ਠੀਕ ਹੈ। ਠੀਕ ਹੈ ਬਾਬਾ ਜੀ।
ਤੇ ਬਸ ਤੁਸੀਂ ਐਂ ਗੱਲ ਬਣਾ ਦੇ ਚੰਗਾ।
ਨਾ ਨਾ, ਕੋਈ ਬਾਬਾ ਜੀ ਤੁਹਾਡੀ ਕਿਰਪਾ ਹੈ।
ਹਾਂ ਹਾਂ, ਜੇ ਕੋਈ ਤੈਨੂੰ ਦਿੱਕਤ ਹੋਈ ਜਾਂ ਕੋਈ ਬੋਲਦਾ ਹੋਇਆ ਮੈਨੂੰ ਦੱਸੀ, ਮੈਂ ਫੋਰੂ ਕੁੰਡਾ ਕੁੰਡਾ ਉਹਨਾਂ ਦਾ ਹੈ।
ਠੀਕ ਹੈ ਬਾਬਾ। ਠੀਕ ਠੀਕ ਹੈ ਜੀ, ਠੀਕ ਠੀਕ ਹੈ ਬਾਬਾ।
ਹਾਂ।
ਉਹ ਕੀ ਹੋ ਗਿਆ ਰਾਣੀ? ਮੈਨੂੰ ਤਾਂ ਲੱਗਦਾ ਕੁੜੀ ਨੂੰ ਚੀਜ਼ ਧੱਕਾ ਕਰ ਗਈ ਕੋਈ, ਉਹ ਤਾਂ ਹੀ ਡਿੱਗ ਪਈ। ਉਹ ਕੀ ਹੋ ਗਿਆ ਮੇਰੀ ਧੀ ਨੂੰ? ਹਾਏ ਮੈਂ ਮਰ ਜਾ। ਵੇ ਸਿਕੰਦਰਾ, ਵੇ ਵੱਡਿਆ, ਵੇ ਵਿੱਕੀ, ਵੇ ਆਇਓ ਪੁੱਤ ਵੇ। ਉਹ ਪਤਾ ਨਹੀਂ ਕੀ ਹੋ ਗਿਆ। ਇਹ ਤਾਂ ਉੱਠਦੀ ਨੂੰ, ਮੈਂ ਤਾਂ ਲਿਆਉਣੀ ਆ ਬੁਲਾ ਕੇ ਕਿਸੇ ਨਾ ਕਿਸੇ ਨੂੰ, ਆਪ ਹੀ ਜਾਣਾ ਪਊਗਾ ਮੈਨੂੰ ਤਾਂ। ਮੈਂ ਮਰ ਜਾ, ਪਤਾ ਨਹੀਂ ਕੀ ਹੋਇਆ ਪਿਆਗਾ। ਹਾਏ ਹਾਏ, ਕਰਿਆ ਚੰਗਾ ਸੀ, ਹੋ ਗਿਆ ਮੰਦਾ।
ਸੱਬੇ, ਸੱਬੇ, ਮੇਰੀ ਗੱਲ ਸੁਣ, ਆਪਣੇ ਬਹੁਤ ਕਰਨੀ ਵਾਲੇ ਸੰਤ ਪਹੁੰਚੇ ਆ।
ਹੂੰ। ਹਾਂ ਹਾਂ। ਅੱਛਾ।
ਬਬਲੂ ਦਾ ਪਤਾ ਲੱਗ ਗਿਆ ਵੀ ਬਬਲੂ ਕੂਲੇ ਪਲਾਉਂਦਾ ਹੈ।
ਤਾਂ ਹੀ ਹਟਾਤਾ।
ਹਾਂ, ਤਾਂ ਹੀ ਕੰਮ ਤੋਂ ਉਹਨੂੰ ਹਟਾਤਾ।
ਆਇਆ ਨਹੀਂ ਉਹ ਤਾਂ ਹੀ।
ਆਇਆ ਨਹੀਂ ਤਾਂ ਹੀ ਆਪਾਂ, ਮੇਰੀ ਗੱਲ ਸੁਣ, ਤੂੰ ਧਿਆਨ ਰੱਖਿਆ ਕਰ, ਨਹੀਂ ਬਾਬਾ ਆਪਣੀ ਪੋਲ ਖੋਲ ਦਊਗਾ।
ਹਾਂ। ਅੱਛਾ।
ਉਹ ਡੇਰੇ ਦਾ ਕੰਮ ਚੱਲੀ ਜਾਂਦਾ।
ਆ ਫਿਰ ਬਾਬਾ ਕਰਾਊਗਾ ਕਰੂਗਾ ਝੁੱਗਾ ਚੌੜਾ ਆਪਣਾ ਵੀ।
ਹਾਂ, ਉਹ ਦੇਖ ਲੈ ਟਰੈਕਟਰ ਚੱਲੀ ਜਾਂਦਾ, ਸੇਵਾ ਹੋਈ ਜਾਂਦੀ ਆ।
ਹੂੰ।
ਸਾਰਾ ਬਾਣ ਡੇਰੇ ਦੇ ਨਾਲ, ਡੇਰੇ ਦਾ ਬਾਣ ਆ ਸਾਰਾ।
ਠੀਕ ਆ ਬਾਬੇ।
ਧਿਆਨ ਰੱਖਿਆ ਕਰ ਮਾੜਾ ਜਿਹਾ।
ਇਹ ਰੱਖਣਾ ਪਊ ਧਿਆਨ, ਪੂਰਾ ਹੀ ਰੱਖਣਾ ਪਊ।
ਹਾਂ, ਜੀ ਲਾ ਕੇ ਕੰਮ ਕਰਿਆ ਕਰ।
ਹੂੰ।
ਹੂੰ।
ਠੀਕ ਆ ਨਾ?
ਹੂੰ।
ਬੰਦੇ ਬਹੁਤ ਤੰਗ ਕਰਦੇ ਆ ਵਿੱਚ।
ਠੀਕ ਆ।
ਆਪਾਂ ਮਾੜਾ ਜਿਹਾ ਧਿਆਨ ਨਾਲ ਕੰਮ ਕਰਿਆ ਕਰਕੇ, ਨਹੀਂ ਬਾਬਾ ਆਪਾਂ ਨੂੰ ਵੀ ਹਟਾ ਦੂਗਾ,
ਹੂੰ। ਬਬਲੂ ਵਾਂਗੂ ਫਿਰ ਆਪਣਾ ਵੀ ਕਰਨਗੇ ਕੰਮ।
ਬਬਲੂ ਵਾਂਗੂ ਆਪਣਾ ਵੀ ਪੱਠਾ ਬਹਿ ਜਾਊਗਾ। ਠੀਕ ਆ ਨਾ?
ਹੂੰ।
ਤੂੰ ਧਿਆਨ ਰੱਖਿਆ ਕਰੇ ਗੱਲ ਦਾ, ਧਰਮੀ ਨੂੰ ਵੀ ਦੱਸਦੀ ਤੂੰ, ਠੀਕ ਹੈ?
ਹਾਂ।
ਧਰਮੀ ਨੂੰ ਵੀ ਕਹਿ ਦੀ ਕਿ ਧਿਆਨ ਰੱਖਿਆ ਕਰ, ਨਹੀਂ ਬਾਬਾ ਆਪਣੀ ਪੋਲ ਖੋਲ ਦੂਗਾ। ਬਾਬਾ ਬਹੁਤ ਕਰਨੀ ਵਾਲਾ ਸੰਤ ਹੈ, ਬਾਬੇ ਨੂੰ ਪਤਾ ਲੱਗ ਜਾਂਦਾ ਹੈ।
ਹੂੰ, ਜਾਣੀ ਜਾਣਾ ਫਿਰ ਤਾਂ ਬਾਬੇ।
ਬਾਬਾ ਸਭ ਜਾਣੀ ਜਾਣ ਹੈ।
ਹੁਣ ਤਾਂ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਪਤਾ ਨਹੀਂ ਥੱਕ ਥੁੱਕ ਗਏ, ਦਿਨੋਂ ਦਿਨ ਕੰਮ ਘੱਟ ਹੀ ਕਰਦੇ ਜਾਂਦੇ ਨੇਗੇ, ਕੰਮ ਨਿਬੇੜ ਤੇ ਨਹੀਂ।
ਜੈ ਹੋ, ਜੈ ਹੋ ਬਾਬਾ।
ਉਹ ਤੂੰ ਕਿੱਧਰ ਫਿਰਦਾ ਧਰਮੀਆਂ, ਤੂੰ ਕੰਮ ਕਿਉਂ ਨਹੀਂ ਕਰਾਉਂਦਾ?
ਇੱਥੇ ਹੀ ਬਸ ਕਰੀ ਜਾਂਦੇ ਆ ਬਾਬਾ ਜੀ ਕੰਮ।
ਉਹ ਮੈਂ ਦੇਖੀ ਜਾਂਦਾ, ਮੈਂ ਤੈਨੂੰ ਕਿਹੜੇ ਵੇਲੇ ਦਾ ਦੇਖੀ ਜਾਂਦਾ, ਮੈਂ ਕਿਹਾ ਤੂੰ ਉੱਥੇ ਟਾਈਮ ਪਾਸ ਕਰੀ ਜਾਂਦਾ, ਤੇ ਇੱਕ ਰਾਤ ਨਹੀਂ ਟਿਆ।
ਉਹ ਬਾਬਾ ਜੀ 2-3 ਦਿਨ ਹੋ ਗਏ, ਤੁਸੀਂ ਕਰਨੀ ਵਾਲੇ ਹੋ ਸਰੀਰ।
ਉਹ ਕਾਹਨੂੰ ਹੁਣ ਤੁਸੀਂ ਮਸਤ ਪੁਣੇ ਚ ਹੋ ਗਏ, ਤੁਸੀਂ ਮਸਤ ਪੁਣੇ ਚ।
ਨਹੀਂ ਨਹੀਂ ਜੀ,
ਜੇ ਜਿੰਨਾ ਤੁਹਾਨੂੰ ਮੈਂ ਖੁੱਲਾ ਛੱਡਦਾ, ਤੁਸੀਂ ਉਨੀ ਖੁੱਲੀ ਜਾਂਦੇ ਹੋਗੇ।
ਨਹੀਂ ਬਾਬਾ ਜੀ, ਐ ਨਹੀਂ ਜੀ, ਇਹੋ ਜੀ ਕੋਈ ਗੱਲ ਨਹੀਂ ਜੀ।
ਹਾਂ, ਬੰਦਿਆਂ ਵਾਂਗੂ ਕੰਮ ਕਰ ਲਓ, ਨਹੀਂ ਮੈਂ ਭਸਮਾਂ ਹੈ ਜਾਂ ਮਾਰੂਆਂ, ਜ਼ਿੰਦਗੀ ਭਰ ਯਾਦ ਰੱਖੋਗੇ।
ਨਹੀਂ ਜੀ ਨਹੀਂ, ਇਹੋ ਜਿਹਾ ਹੋ ਇਹੋ ਜਿਹਾ ਜੀ, ਗਲਤੀ ਫਲਤੀ ਮਾਫ ਕਰੋ ਜੀ।
ਕਾਹਨੂੰ ਮੈਨੂੰ ਗੁੱਸਾ ਦਿਲਾਉਣਾ ਤੁਸੀਂ? ਉਹਨਾਂ ਨੂੰ ਚੰਡ ਕੇ ਰੱਖਣ ਵਾਲੇ ਮੂਹਰੇ ਜਾ ਕੇ ਉੱਥੇ।
ਠੀਕ ਹੈ ਜੀ ਬਾਬਾ, ਕੋਈ ਗੱਲ ਨਹੀਂ।
ਮੈਂ ਕਦੋਂ ਦਾ ਦੇਖੀ ਜਾਂਦਾ ਤੁਹਾਡੇ ਮੂੰਹ ਬੱਲੀ, ਇੱਕ ਰਦਾ ਢਾਇਆ ਸਾਰਾ, ਹਜੇ ਸਾਰਾ ਕੰਮ ਪਿਆ ਹੈਗਾ।
ਠੀਕ ਹੈ ਜੀ। ਕੀ ਕਰੀਏ ਜੀ, 2-3 ਦਿਨ ਹੋ ਗਏ ਜੀ, ਤੁਸੀਂ ਕਰਨੀ ਵਾਲੇ ਹੋ।
ਇੱਕ ਮਹੀਨਾ ਹੋ ਗਿਆ ਤੁਹਾਨੂੰ ਕੰਮ ਚੱਲਦੇ ਨੂੰ, ਉੱਥੇ ਇੱਕ ਕੰਨ ਨਹੀਂ ਟਹੀ ਅਜੇ।
ਚਲੋ ਮਾਫ ਕਰ ਦਿਓ ਜੀ ਗਲਤੀ ਫਲਤੀ, ਕੋਈ ਗੱਲ ਨਹੀਂ।
ਕਾਹਨੂੰ ਮਾਫ ਕਰ ਦੇ ਤੈਨੂੰ, ਚੰਗਾ ਕਰ ਲੈ ਜਿਹੜਾ ਤੋੜਨਾ ਡੱਕਾ।
ਠੀਕ ਹੈ ਜੀ, ਠੀਕ।
ਇਹਦੇ ਲਹੂ ਪੀ ਰੱਖਿਆ ਗਾ, ਮੈਂ ਕਦੋਂ ਦਾ ਦੇਖੀ ਜਾਂਦਾ, ਇੱਕ ਡੇਰਾ ਕੰਮ ਨਹੀਂ ਪਤਾਗਾ।
ਜੈ।
ਕਰ ਲੈ ਕਰ ਲੈ, ਝਾਕਦਾ ਕੀ ਇੱਧਰ? ਹਾਂ, ਬੜਾ ਜ਼ੋਰ ਲਾ ਕੇ ਚਲਾ ਲਾ ਇਹਨੂੰ, ਕਿੱਧਰ ਨੀ ਇਹਦੇ ਸੱਟ ਲੱਗਦੀ। ਕੰਮ ਨੂੰ ਨੀ ਕਾਰ ਨੂੰ ਨੀ ਭੈਣੇ, ਪਤਾ ਨੀ ਦਿਨੋਂ ਦਿਨ ਕੀ ਹੋਇਆ ਪਿਆ ਇਹਨਾਂ ਨੂੰ। ਨਾ ਕੋਈ ਸੰਗਤ ਆਉਂਦੀ ਐ, ਕੋਈ ਕੀ ਹੋ ਗਿਆ, ਮੰਤਰ ਮਾਰਨਾ ਪੈਣਾ ਹੈਗਾ।
ਹੁਣ ਖੜਾਉਣੀ ਆ ਉਹਨੂੰ, ਐਸੀ ਸਾਰਾ ਇੱਕ ਵਾਰੀ ਗਲੀਸ ਦੇ ਕੇ ਫੇਰ ਖੜਾਵਾਂਗੇ। ਠੀਕ ਆ, ਇੱਧਰੋਂ ਸਾਰਾ ਕੁਝ ਓਕੇ ਆ। ਮੈਂ ਹੁਣ ਇਹਨੂੰ ਗਲੀਸ ਦੇ ਇੱਕ ਵਾਰੀ। ਆ ਵੀ ਨਾਲ ਹੀ ਬੰਨੀ ਪਿਆ, ਭਲਾ ਦੇ ਵੀ ਜੇ ਡਿੱਗ ਜੇ ਇਹ ਕਿਹਨੂੰ ਪਤਾ ਲੱਗੂ ਰੇ। ਨਹੀਂ ਤਾਂ ਪੱਕੀ ਹੋਈ ਆ
ਕੀਪੇ ਓਏ।
ਜਿਹੜਾ। ਓਏ ਆ ਕਿਵੇਂ ਆ?
ਵਾਹ, ਹੋ ਗਿਆ ਮਸ਼ੀਨ ਕੀ ਕਰੀ ਜਾਂਦਾ?
ਉਹ ਕੀ ਹਾਲ ਨੇ ਯਾਰਾ?
ਠੀਕ ਹੈ, ਵਧੀਆ ਆ ਓਏ।
ਉਹ ਮਿਲਣੋਂ ਗਿਲਣੋਂ ਹੀ ਰਹਿ ਗਿਆ, ਹੋਰ ਕਿਵੇਂ ਆ?
ਕੰਮ ਵਧੀਆ ਵਧੀਆ ਵਧੀਆ, ਹੋਰ
ਇਹਦਾ ਵਿਆਹ ਵੂਹ ਕਰਾ ਕੇ ਮੋਟਾ ਹੋ ਗਿਆ ਤੂੰ ਵੀ।
ਕਿੱਥੇ ਮੋਟਾ ਹੋ ਗਿਆ ਯਾਰ।
ਹੋਰ ਸੋਹਣਾ ਹੋਇਆ ਫਿਰਦਾ, ਨਾਲੇ ਚੇਨਾ ਚੂਨਾ।
ਆ ਤੂੰ ਵੀ ਮੈਨੂੰ ਲੱਗਦਾ ਕੰਮਾਂ 'ਚ ਪੈ ਗਿਆ ਨਾ, ਵਧੀਆ ਕੰਮ।
ਕੰਮਾਂ ਦਾ ਕਾਹਨੂੰ, ਚੱਲ ਇਹ ਖੜਾਉਣੀ ਦੀ ਮੈਂ ਚੱਲ ਨੂੰ ਗਲੀਸ ਗਲੂਸ ਦੇ ਕੇ ਫੇਰ ਲਾਉਣੇ ਅੰਦਰ, ਤੂੰ ਖੜਾ ਰੱਖੀ ਦੀ ਬਾਹਰੇ।
ਅੱਛਾ, ਕੰਮ ਕਰਨ ਲੱਗ ਗਿਆ ਮੁੰਡਾ ਹੁਣ।
ਕੰਮ ਤਾਂ ਕਰਨੀ ਪੈਂਦੇ ਨੇ। ਚਲ ਆ ਜਾ, ਬਹਿਨੇ ਉੱਥੇ।
ਹੋਰ ਸੁਣਾ ਫਿਰ।
ਚਲ ਆ ਜਾ ਉਰੇ, ਬੈਠ ਕੇ ਗੱਲ ਕਰਦੇ ਆ 2 ਮਿੰਟ। ਉਹ ਆ ਮਤਲਬ ਵਿਆਹ ਕਰਾ ਕੇ ਤਾਂ ਮੈਨੂੰ ਤਾਂ ਕਦੇ ਦਿਖੀ ਨਹੀਂਗਾ।
ਹੈਂ?
ਉਹ ਤੈਨੂੰ ਕੀ ਪਤਾ ਹੋਣਾ।
ਪਤਾ ਨਹੀਂ ਕਿ
ਜਿਹੜਾ ਨਾਲੇ ਮੈਨੂੰ ਇਹ ਦੱਸ, ਕਾਲਜ ਕਾਹਤੋਂ ਆਉਣੋਂ ਹਟ ਗਿਆ ਸੀ ਤੂੰ?
ਕਾਲਜ ਯਾਰ ਬਸ ਹੁਣ ਤੈਨੂੰ ਪਤਾ ਬਾਪੂ ਦੇ ਨਾਲ ਕੰਮ ਕੁੰਮ ਜਾ ਹੁੰਦਾ ਨਹੀਂ, ਉਹਦੇ ਨਾਲ ਕੰਮ ਕਰਾਉਣਾ ਪੈਂਦਾ ਗਾ। ਤੇ ਉਹ ਮਾਰ ਕੰਮਾਂ ਕੁੰਮਾਂ ਜਿਹਾ ਮੈਂ ਅਸੀਂ ਘਰੇ ਬਹਿ ਕੇ ਪੜ੍ਹ ਲੈਂਦੇ ਹਾਂ, ਫਿਰ ਦੇ ਦਾਂਗੇ ਪੇਪਰ। ਪੇਪਰ ਤਾਂ ਮੈਂ ਦੇ ਆਇਆ ਸੀਗਾ, ਵਧੀਆ ਹੋਏ ਸੀਗੇ।
ਅੱਛਾ ਅੱਛਾ।
ਹੁਣ ਆ ਜੂ ਰਿਜ਼ਲਟ।
ਤੇ ਫਿਰ ਰਾਣੀ ਦਾ ਪਤਾ ਨਹੀਂ ਲੈਤਾ ਤੂੰ?
ਨਾ ਯਾਰ, ਉਹਦੇ ਨਾਲ ਕਦੇ ਗੱਲ ਹੀ ਨਹੀਂ ਹੋਈ ਯਾਰ, ਪਤਾ ਹੀ ਨਹੀਂ।
ਮੈਂ ਤਾਂ ਸੁਣਿਆ ਉਹਨੂੰ ਕਸਰ ਕੁਸਰ ਹੋਣ ਲੱਗੀ ਆ।
ਕਾਸਰ?
ਹਾਂ, ਬਾਬਿਆਂ ਦੇ ਲੈ ਕੇ ਜਾਂਦੀ ਆ, ਕਹਿੰਦੇ ਖਾਂਦੀ ਪੀਂਦੀ ਵੀ ਨਹੀਂ ਕੁਛ।
ਉਹ ਬਾਬਿਆਂ ਬੂਬਿਆਂ ਕੋਲੇ ਕਾਹਨੂੰ ਕੁਛ ਹੁੰਦਾ, ਉਹਦਾ ਮੇਰੇ ਤਾਂ ਗੱਲ ਹੀ ਨਹੀਂ ਹੁੰਦੀ ਯਾਰ। ਜੇ ਕੋਈ ਹੈਗਾ ਕੋਈ ਬੰਦਾ ਯਾਰ, ਗੱਲ ਕਰਾਂ ਇੱਕ ਵਾਰੀ ਉਹਦੇ ਨਾਲ ਮੇਰੀ।
ਦੇਖਦੇ ਆ ਕੋਈ, ਲੱਭਦੇ ਆ ਕੋਈ।
ਹੁਣ ਬਾਪੂ ਨੂੰ ਵੀ ਇਹਨਾਂ ਨੂੰ ਤੈਨੂੰ ਪਤਾ ਤੋਂ ਸ਼ੱਕ ਜਿਹਾ ਹੋ ਗਿਆ ਸੀ ਨਾ।
ਅੱਛਾ।
ਹੁਣ ਉਹ ਜਾਣ ਜੂਣ ਮੈਨੂੰ ਦਿੰਦੇ ਨਹੀਂ ਕਿਸੇ ਪਾਸੇ।
ਹਾਂ, ਉਦੋਂ ਆਪਾਂ ਫੜੇ ਗਏ ਸੀ ਉਦੋਂ।
ਹੋਰ ਹੁਣ ਜਾਣ ਜੂਣ ਬਾਪੂ ਦਿੰਦਾ ਨਹੀਂ ਕਿਸੇ ਪਾਸੇ।
ਅੱਛਾ।
ਮੈਨੂੰ ਆਏਂ ਆ ਵੀ ਜੇ ਕੋਈ ਬੰਦਾ ਮਿਲ ਜੇ, ਗੱਲ ਗੁੱਲ ਕਰਾ ਦੇ ਤਾਂ ਠੀਕ ਆ।
ਮੇਰੀ ਗੱਲ ਸੁਣ, ਕੰਮ ਤੇਰਾ ਹੋ ਜੂ।
ਹਾਂ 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 ਹਾਂ
ਠੀਕ ਹੈ। ਇੱਕ ਤਾਂ ਬਲੈਂਡਰ ਦੀ ਬੋਤਲ ਆ, ਠੀਕ ਹੈ।
ਹਾਂ। ਉਹ ਪਿਆ ਦੂੰ ਤੈਨੂੰ, ਤੂੰ ਪੀਣਾ, ਤੈਨੂੰ ਪਿਆ ਦੂੰ, ਕੋਈ ਨਹੀਂ।
ਮੇਰੀ ਗੱਲ ਸੁਣ, ਕੰਮ ਤੇਰਾ ਕਾਹ ਦਿਨਾਂ ਚ ਕਰਾਂ ਦੱਸ?
ਕੰਮ ਤਾਂ ਜਾਏ ਹੁਣੀ ਕਰਦੇ, ਇਹੀ ਜੀ ਪੀਏਂਗੇ ਤੈਨੂੰ ਭਜਾਈ ਨੇ ਗੋਡਿਆਂ ਥੱਲੇ ਲੈ ਲੈਣਾਗਾ।
ਅੱਛਾ, ਗੋਡਿਆਂ ਤੇ ਲੈ ਕਿਵੇਂ ਲੈ ਲੂ ਯਾਰ?
ਲੈ ਹੋਰ ਹੁਣ।
ਪਤਾ ਕਿੰਨਾ ਰੋਹਬ ਆ ਮੇਰਾ।
ਅੱਛਾ।
ਹਾਂ, ਆਈ ਚੈਨਾ ਚੂਨਾ ਪਾ ਕੇ।
ਸੋਨਾ ਸੋਨਾ ਮੋਟਾ ਪਾਇਆ ਸਹੁਰਿਆਂ ਨੇ ਹਨਾ।
ਹਾਂ ਹਾਂ। ਹੋਰ।
ਚੱਲ ਲੋਟ ਆ, ਇਹ ਵੀ ਕੰਮ ਸਬੂਤ ਆ ਤੇਰਾ। ਹੁਣ ਹੁਣ ਦੱਸ ਕੇ ਆਇਆ ਭਰਜਾਈ ਨੂੰ, ਕਿਤੇ ਆ ਕੇ ਤੈਨੂੰ ਕਹਦੇ ਕਿੱਧਰ ਗਿਆ।
ਲੈ, ਐ ਕਿਵੇਂ ਕਹਿ ਦੂਗੀ?
ਮਤਲਬ ਤੂੰ ਪੁੱਛ ਪੁੱਛ ਕੇ ਨਹੀਂ, ਦੱਸ ਦੱਸ ਕੇ ਨਹੀਂ ਆਉਂਦਾ ਤੂੰ ਹੈਂ।
ਦੱਸ ਕੇ ਐਂ ਦੱਸਣ ਨੂੰ ਕੀ, ਉਹ ਮੈਂ ਜਹਾਜ਼ ਤੇ ਚੜਿਆ ਮੈਂ।
ਤੇਰੀ ਚੜਾਈ ਆ ਤਾਂ ਫਿਰ ਤਾਂ ਤੈਨੂੰ ਤਾਂ ਸਹੀ ਮਿਲਿਆ ਕੰਮ।
ਹੋਰ। ਤੇ ਪੂਰੀ ਚੜਾਈ ਆ।
ਤਾਂ ਘਰ ਵਾਲੀ ਵਧੀਆ ਮਿਲ ਗਈ ਭਾਈ, ਸੁੱਖ ਲੈਣਾ।
ਆਹੋ, ਪੂਰਾ ਪੂਰਾ ਨਜ਼ਾਰਾ ਪੂਰਾ।
ਚੱਲ ਵਧੀਆ ਗੱਲ ਆ।
ਹਾਂ।
ਚੱਲ ਤੂੰ ਉਹ ਕਰ ਕੋਈ ਹੱਲ ਮੇਰਾ ਨਾ।
ਕਰਦਾ ਹੱਲ। ਤੂੰ ਕਹਿੰਦਾ ਵਿਆਹ ਕਰਾ ਕੇ ਨਜ਼ਾਰੇ ਲੈਣਾ।
ਹਾਂ।
ਮੈਂ ਤਾਂ ਪੰਗੀ ਬਹੁਤ ਹੈ ਯਾਰ।
ਪੰਗੇ।
ਰੋਜ਼ ਮੇਕਅਪ ਦਾ ਸਮਾਨ, ਇੱਕੋ ਪਾਊਡਰ ਜਿਹਾ ਇੱਥੇ ਲਾ ਲਿਆ, ਇੱਥੇ ਲਾ ਲਿਆ।
ਓਏ ਹੁਣ ਤੂੰ ਹੀ ਲਿਆ ਕੇ ਦੇਂਗਾ, ਕੋਈ ਹੋਰ ਲਿਆ ਕੇ ਦੂਗਾ?
ਹੈਂ। ਉਹ ਫਿਰ ਇੰਨਾ ਤਾਂ ਨਹੀਂ ਹੁੰਦਾ। ਹੁਣ ਆਹ ਦੇਖ, ਉਹਦੇ ਕੰਨ ਵਾਲੇ ਉਹ ਤਾਂ ਲਾ ਕੇ ਸਿੱਟ ਦਿੰਦੀ ਐ, ਮੈਂ ਪਾ ਲੈਣਾ, ਦੇਖੋ ਘੈਂਟ ਲੱਗਦਾ।
ਕਹਿਣ ਦਾ ਜਾ ਉਹਦਾ ਭਾਈ ਫਿਰਦਾ ਐ ਤੂੰ ਤੇਰੀ ਬਟੂਆ।
ਹੋਰ। ਉਹ ਚੱਲ, ਉਹ ਤਾਂ ਕਦਰ ਤਾਂ ਕਰਨੀ ਚਾਹੀਦੀ ਹੈ ਸਮਾਨ ਦੀ, ਸਿੱਟਣਾ ਥੋੜੀ ਚਾਹੀਦਾ।
ਇਹ ਵੀ ਗੱਲ ਆ ਚੱਲ।
ਹੁਣ ਤੂੰ ਐ ਲਾ ਲਾ, ਉਹ ਅੱਖਾਂ ਹੀ ਤੇ ਐ ਕਾਲਾ ਜਿਹਾ ਉਹ ਲਾ ਲੈਂਦੀ ਹੈ ਪ੍ਰਾਹੁਣੇ।
ਅੱਛਾ।
ਹੋਰ।
ਤੇ
ਬਾਲਾ ਤੈਨੂੰ ਤਾਂ ਜੇ ਪਤਾ ਹੀ ਨਹੀਂ ਕੀ ਕੀ ਖਰਚਾ ਹਜੇ। ਹਜੇ ਤਾਂ ਪ੍ਰਾਹੁਣਾ ਉਹ ਦੁਕਾਨ ਜੀ ਵਾਲਾ ਬਿੱਲ ਐਡਾ ਬਣਾ ਦਿੰਦਾ।
ਅੱਛਾ। ਅੱਛਾ।
ਹੋਰ। ਮੈਂ ਤਾਂ ਹੁਣ ਸੋਚ, ਹੁਣ ਅੱਜ ਫੇਰ ਕਹੀ ਜਾਂਦੀ ਸੀ, ਕਹਿੰਦੀ ਪਤਾ ਨਹੀਂ ਕੀ ਕੀ ਕੁਛ ਉਹ ਲੈ ਕੇ ਆਉਣਾ, ਪਰਫਿਊਮ ਪਰਫਿਊਮ ਪਤਾ ਨਹੀਂ ਕੀ ਹੁੰਦਾ ਉਹ, ਉਹ ਲੈ ਕੇ ਆਉਣਾ ਕਹਿੰਦੀ।
ਉਹ ਚੱਲ ਕੋਈ ਨਾ, ਕੁਛ ਨੀ ਹੁੰਦਾ, ਲੈ ਨਜ਼ਾਰੇ। ਹੂੰ।
ਹੈਂ।
ਚੱਲ ਆਪਾਂ ਦਾ ਕੀ ਪਤਾ ਬੁੜੀਆਂ ਦੇ ਸਮਾਨ ਦਾ, ਆਪਾਂ ਦਾ ਸਿੱਧਾ ਕੰਮ ਆ, ਨਹਾ ਲੈ, ਪੈਂਟ ਸ਼ਰਟ ਪਾ ਲਈ, ਠੀਕ ਆ।
ਹੋਰ ਹੋਰ। ਹੋਰ ਹੋਰ ਯਾਰ, ਹੋਰ। ਮੈਂ ਤਾਂ ਹੁਣ ਭਰਾਵਾ ਕੀ ਦੱਸਾਂ ਤੈਨੂੰ ਹਨਾ, ਰੋਹ ਤਾਂ ਪੂਰਾ ਚੱਲਦਾ ਮੇਰਾ।
ਹਾਂ।
ਕੱਲ ਕਰ ਮਾੜਾ ਜਿਹਾ ਹਨਾ, ਮਾੜਾ ਜਿਹਾ ਮੁਰਗੀ ਬਣਨਾ।
ਹੂੰ। ਅੱਛਾ, ਮੁਰਗੀ ਬਣ
ਹਾਂ।
ਲੈ,
ਜਾਂਦਾ, ਠੀਕ ਹੈ।
ਹੋਰ।
ਤੁਸੀਂ ਆ ਉਰੇ ਬੈਠੇ ਹੋਗੇ।
ਅੱਛਾ, ਭਰਜਾਈ ਆ ਗਿਆ, ਬੈਠੋ ਭਰਜਾਈ।
ਨਹੀਂ, ਮੈਂ ਖੜੀ ਹੋਈ ਠੀਕ ਆ, ਕੋਈ ਗੱਲ ਨਹੀਂ।
ਹਾਂ।
ਨਾ ਤੂੰ ਉਰੇ ਆ ਕੇ ਬਹਿ ਕੇ, ਤੈਨੂੰ ਇਹ ਨਹੀਂ ਪਤਾ ਮੈਂ ਬਾਜ਼ਾਰ 'ਚ ਜਾਣਾ ਸੀ?
ਓਏ ਮੈਂ ਤਾਂ ਮੇਰਾ ਦੋਸਤ ਪਤਾ ਕਿੰਨੇ ਚਿਰਾਂ ਬਾਅਦ ਮਿਲਿਆ ਗਾ, ਬਹੁਤ ਚਿਰਾਂ ਬਾਅਦ ਮਿਲਿਆ ਮੈਨੂੰ ਤਾਂ।
ਕੋਈ ਗੱਲ ਨਹੀਂ, ਆਪਣੇ ਕੋਲ ਹੀ ਆ, ਗੁਆਂਢ ਹੀ ਆ, ਬਾਹਲੇ ਚਿਰਾਂ ਨੂੰ ਮਿਲਣ ਨੂੰ ਕਿਹੜਾ ਕਿਤੇ ਅਮਰੀਕਾ ਵਗ ਗਿਆ ਸੀ।
ਹਾਂ ਹਾਂ, ਉਹ ਮਿਲਿਆ ਨਹੀਂ, ਮੈਂ ਆਪਣੇ ਤਾਂ ਵਿਆਹ ਤੇ ਵੀ ਨਹੀਂ ਆਇਆ ਸੀ, ਮੈਂ ਇਹਨੂੰ ਕਾਰਡ ਦੇ ਕੇ ਗਿਆ ਸੀ।
ਭਰਜਾਈ ਤਾਂ ਤੇਰੀ ਇੱਜ਼ਤ ਹੀ ਬੜੀ ਕਰਦੀ
ਤੈਨੂੰ ਮੈਂ ਦੱਸਿਆ ਸੀ ਨਾ ਤੜਕੇ ਵੀ ਰੋਟੀ
ਹੈਂ। ਕੋਈ ਨਹੀਂ ਭਰਜਾਈ, ਵਗ ਜੂ ਵਗ ਜੂ, ਕਿਉਂ ਟੈਨਸ਼ਨ ਲਈ ਜਾਂਦੀ ਆ?
ਹਾਂ,
ਲੈ ਜੂ ਤੈਨੂੰ ਬਾਜ਼ਾਰ ਹੈਂ।
ਬਾਜ਼ਾਰ 'ਚ ਜਾਣਾ ਸੀਗਾ ਸਮਾਨ ਲੈਣ, ਮੇਰਾ ਤਾਂ ਸਮਾਨ ਖਤਮ ਹੋਇਆ ਪਿਆ ਗਾ।
ਅੱਛਾ,
ਇਹ ਆਪ ਉਰੇ ਆ ਕੇ ਬਹਿ ਗਿਆ।
ਖਤਮ ਹੁਣ ਹਫਤਾ ਤਾਂ ਹੋ ਗਿਆ।
ਨਾ ਨਾਲੇ ਗੱਲ ਸੁਣ ਵੇ, ਆ ਕਿਹਨੂੰ ਕਹੀ ਜਾਂਦਾ ਸੀ ਮੈਂ ਡਰਦਾ ਨੀ?
ਹਾਂ ਹਾਂ, ਤੇ ਉਹ ਤਾਂ ਇਹਦੀ ਗੱਲ ਕਰਦਾ ਸੀ ਵੀ ਆਪਾਂ ਕਿਸੇ ਤੋਂ ਉੱਥੇ ਨਹੀਂ ਡਰਦੇ, ਖੇਤ ਕੂਤ ਮੰਨ ਲਓ ਹੈਂ।
ਉਹਦਾ ਐ
ਮੈਨੂੰ ਲੱਗਿਆ ਮੈਨੂੰ ਕਹਿੰਦਾ
ਹਾਂ ਹਾਂ, ਨਾ
ਲੱਗ
ਨਹੀਂ ਮੈਂ
ਨਾ,
ਗਿਆ ਪਤਾ ਤੇਰਾ ਵੀ
ਲੱਗੀ ਸੀ ਫਿਰ।
ਉਹ ਖੇਤ ਮੰਨ ਲਓ ਵੱਟ ਪਾਉਣ ਦੀ ਗੱਲ ਕਰਦੇ
ਲੱਗ।
ਮੈਨੂੰ ਐ ਪਤਾ ਨਾ ਫਿਰ ਮੇਰੇ ਭਾਈ ਕਿੰਨੇ ਕੱਬੇ ਨੇ, ਮੈਂ ਫੋਨ ਹੁਣੇ ਮਾਰਨਾ ਉਹਨਾਂ ਨੂੰ।
ਸੀ। ਨਾ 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 ਨਾ,
ਨਾਲੇ ਡਰਦਾ ਇਹ ਉਹਨਾਂ ਤੋਂ।
ਚੱਲ ਕੋਈ ਨਹੀਂ ਭਰਜਾਈ, ਗੁੱਸਾ ਕਿਉਂ ਕਰਦੀ ਆ?
ਉਹ ਮੇਰੀ ਗੱਲ ਸੁਣ,
ਹਾਂ, ਤੂੰ ਮਸਾਂ ਮਸਾਂ ਤਾਂ ਆਈ ਆ, ਤੂੰ ਚਾਹ ਬਣਾਉਣੇ ਆ, ਕੋਈ
ਨਹੀਂ, ਗੁੱਸੇ ਵਾਲੀ ਗੱਲ ਨਹੀਂ, ਮੈਨੂੰ ਦੱਸ ਕੇ ਵੀ ਨਹੀਂ ਆਏ।
ਉਹ ਐ ਕੀ ਹੁੰਦਾ, ਚਾਹ ਬਣਾ ਕੇ ਲਿਆ, ਹੋਰ ਚਾਹ ਪੀ ਕੇ ਚੱਲਾਂਗੇ।
ਨਹੀਂ ਤੂੰ ਬੈਠ। ਹਾਂ, ਚਾਹ ਪੀ ਕੇ ਜਾਈਂ ਤੂੰ, ਪਹਿਲੀ ਵਾਰ ਸਾਡੇ ਘਰੇ ਆਈ ਆ। ਹਾਂ,
ਨਾਲ ਮੈਨੇ ਚੂੜਾ ਇਹ ਲਾਉਣਾ ਗਾ, ਨਵਾਂ ਲੈ ਕੇ ਆਉਣਾ ਗਾ।
ਤੇਰੀ ਤਾਂ ਨਿਕਲਿਆ ਹੀ ਲੋਟਰੀ। ਜਾਓ ਜੀ, ਸਮਾਨ ਦਵਾ ਕੇ ਲਿਆਓ।
ਉਹ ਮੇਰੀ ਗੱਲ ਸੁਣ, ਗੱਲ ਸੁਣ, ਮੈਂ ਤੈਨੂੰ ਉਹਦੇ ਦੱਸਿਆ ਨਹੀਂ ਸੀ, ਇਹ ਉਹੀ ਮੁੰਡਾ ਹੈਗਾ।
ਹਾਂ, ਜਿਹਦਾ ਰਿਸ਼ਤੇ ਨੂੰ ਕਹਿ ਰਹੇ ਸੀ।
ਹਾਂ ਹਾਂ,
ਸੌ ਕਿਉਂ ਕੋਈ ਕਿੰਨਾ ਤੈਨੂੰ ਪਤਾ
ਫਿਰ ਤੂੰ ਮੈਨੂੰ ਐਂ ਦੱਸਦਾ ਨਾ, ਘਰੇ ਤਾਂ ਆਪਣੇ ਕਦੇ ਆਇਆ ਨਹੀਂ, ਇਹ ਕਿਤੇ ਗਿਆ ਹੋਇਆ ਸੀ?
ਨਾ। ਬਸ ਭਾਬੀ, ਮੈਂ ਤਾਂ ਕੰਮ ਕੁੰਮ ਜੀ ਕਰਦਾ ਰਹਿਣਾ, ਘੱਟ ਹੀ ਟਾਈਮ ਲੱਗਦਾ।
ਮਸ਼ੀਨ ਤੇ ਗਿਆ ਹੋਵੇਗਾ ਨਾ ਹੁਣ।
ਹਾਂ, ਥੋੜਾ ਮਸ਼ੀਨ ਚੱਲਦੀ ਤੂੜੀ ਤਾੜੀ ਦੀ।
ਕੰਮ ਕਾਰ ਪੂਰਾ ਵਧੀਆ ਹੈਗਾ।
ਫਿਰ ਇਹਦਾ ਰਿਸ਼ਤਾ ਮੈਂ ਕਰਾ ਦਿੰਦੀ ਆ, ਮੇਰੀ ਭੂਆ ਦੀ ਕੁੜੀ ਹੈਗੀ ਹੈਗੀ ਕੁਮਾਰੀ, ਪੜ੍ਹੀ ਲਿਖੀ ਹੋਈ ਹੈ ਨਾਲੇ।
ਉਹੀ ਵੀ ਆਪਾਂ ਤੋਂ
ਇਹਨੂੰ ਕਹੇ ਜੀ ਕੁੜੀ ਚਾਹੀਦੀ ਹੈ?
ਦੱਸ ਵੀ,
ਬਸ ਕੁੜੀ ਚਾਹੀਦੀ ਆ ਬਸ।
ਕੁੜੀ ਹੈਗੀ ਆ ਮੇਰੇ ਵਰਗੀ, ਵਧੀਆ ਪੜ੍ਹੀ ਲਿਖੀ ਹੈਗੀ, ਕੰਮ ਕਾਰ ਘਰ ਦਾ ਸਾਰਾ ਜਾਣਦੀ ਹੈ,
ਹਾਂ ਬਸ,
ਬਸ ਫਿਰ ਕੀ ਚਾਹੀਦਾ
ਕੱਪੜੇ ਵੀ ਜਾਣਦੀ ਆ। ਉਹ ਤਾਂ ਬਾਹਲੀ ਗੱਲ ਕੀ ਵੇ, ਤੇਰੀਆਂ ਤਾਂ ਲੋਰਾਂ ਦੀਆਂ ਸਿਉਂ ਸਿਉਂ ਕੇ ਤੈਨੂੰ ਤਾਂ ਰੋਜ਼ ਦਿੰਦੀ ਰਹਿ, ਤੈਨੂੰ ਤਾਂ ਦੁਕਾਨ ਤੇ ਜਾਣ ਦੀ ਲੋੜ ਨੀ।
ਹਾਂ ਆਪਣੇ ਤਾਂ ਹੋਰ ਕੀ ਹੁੰਦਾ, ਬਸ ਆਹੀ ਕੰਮ ਹੁੰਦਾ।
ਹੋਰ?
ਕੋਈ ਨੀ, ਦੇਖਾਂਗੇ ਫਿਰ ਭਰਜਾਈ, ਕੋਈ ਨੀ ਸੋਚਾਂਗੇ ਇਹਦੇ ਬਾਰੇ।
ਲੈ ਤੂੰ ਇਹਦਾ ਰਿਸ਼ਤਾ ਕਰਾਉਣ ਨੂੰ ਫਿਰਦਾ, ਇਹਦਾ ਕਹਿੰਦਾ ਦੇਖਾਂਗੇ। ਤੂੰ ਤਾਂ ਨੀ ਆਪਦਾ ਕਿਤੇ ਵਿਆਹ ਕਰਾਉਣ ਨੂੰ ਫਿਰਦਾ ਨਵਾਂ ਇਹਦੇ ਬਹਾਨੇ?
ਨਾ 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 ਨਾ, ਇਹ ਗੱਲ ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ।
ਹਾਂ ਦੱਸ ਫਿਰ।
ਇਹ ਮੁੰਡਾ ਪਤਾ ਕਿੰਨਾ ਹੀਰਾ ਹੈ, ਅਨਪੋਲ ਮੁੰਡਾ ਹੈ। ਅਸੀਂ ਇਕੱਠੇ ਰਹੇ ਹਾਂ, ਇਕੱਠੇ ਪੜ੍ਹਦੇ ਰਹੇ ਹਾਂ, ਇਕੱਠੇ ਜਾਂਦੇ ਰਹੇ ਹਾਂ, ਅਸੀਂ ਇਕੱਠੇ ਪੂਰੇ ਖੇਡਦੇ ਰਹੇ ਹਾਂ, ਅਸੀਂ ਫੁੱਟਬਾਲ ਖੇਡੀ ਆ ਪੂਰੀ ਚੰਗੀ ਤਰ੍ਹਾਂ।
ਤੇ ਫਿਰ ਮੈਂ ਕਦੋਂ ਕੁਛ ਕਿਹਾ ਮੁੰਡੇ ਨੂੰ? ਬਚਪਨ ਦੀ ਯਾਰੀ ਦੋਸਤੀ ਆ।
ਪੜ੍ਹੇ ਪੂੜੇ ਇਕੱਠੇ ਹੀ ਆਗੇ, ਸਾਰਾ ਕੁਛ ਚੰਗੇ ਚੰਗੇ ਕੰਮ ਇਕੱਠੇ ਕੀਤੇ ਨੇ।
ਹਾਂ, ਬਚਪਨ ਦੀ ਯਾਰੀ ਦੋਸਤੀ ਆ, ਇਕੱਠੇ ਹੀ ਆ।
ਨਾ ਤੁਸੀਂ ਉਰੇ ਬੈਠੇ ਅੰਦਰ ਕਮਰੇ 'ਚ ਕਿਉਂ ਨਹੀਂ ਬੈਠੇ ਫਿਰ?
ਹੁਣ ਕੀ ਇਹ ਤਾਂ ਇਹ ਵੀ ਖੁੱਲੀ ਹਵਾ ਦਾ ਆਨੰਦ ਮਾਣਦੇ ਉਹਦੇ,
ਇੱਥੇ
ਅੱਜ ਊਂ ਵੀ ਨੇਰੀ ਚੱਲੀ ਜਾਂਦੀ ਆ।
ਹਨੇਰੀ ਚੱਲੀ ਜਾਂਦੀ ਆ। ਮੇਰੀ ਗੱਲ ਸੁਣ, ਚੱਲ ਤੂੰ ਚੱਲ, ਮੈਂ ਚਾਹ ਪੀ ਕੇ ਆਉਂਦਾ।
ਹਾਂ। ਨਹੀਂ ਨਹੀਂ, ਤੂੰ ਮੇਰੇ ਨਾਲ ਚੱਲ, ਮੁੜ ਕੇ ਨਹੀਂ ਤੂੰ ਆਉਂਦਾ ਹੈਗਾ।
ਨਾ ਨਾ ਤੂੰ, ਹਾਂ ਠੀਕ ਹੈ,
ਚੱਲ ਜਾਨਾ, ਆਪਾਂ ਬੈਂਕ ਤੇ ਚੱਲਦੇ ਆ, ਪੈਸੇ ਵੀ ਕਢਾਉਣੇ ਹੈਗੇ ਨਾ।
ਪੈਸੇ ਕਢਾ ਲਿਆ ਜਾ ਕੇ, 10,000 ਰੁਪਇਆ ਕਢਾ ਲਿਆ, ਸਮਾਨ ਸਾਰਾ ਲੈ ਕੇ ਆਉਣਾ।
ਤੁਸੀਂ ਚੱਲ ਭਰਜਾਈ,
ਠੀਕ ਹੈ, ਚੱਲ ਆਉਣਾ, ਤੂੰ ਚੱਲ।
ਕਾਟ ਤੇਰੇ ਕੋਲ ਹੀ ਹੈਗਾ, ਉਹਦੇ ਤੇ ਕਢਾ ਲਿਆ।
ਜਾਂਦੇ ਜਾਂਦੇ।
ਠੀਕ ਹੈ, ਚੱਲ।
ਛੇਤੀ ਆ ਜੀ ਨਾਲੇ।
ਮਾਰਦੀ ਹੈ, ਮਾਰਦੀ ਹੈ ਰੋਬ।
ਦੇਖ ਲਿਆ, ਉਹ ਤੇਰੀ ਤਾਂ ਕਿੰਨੀ ਇੱਜ਼ਤ ਕਰਦੀ ਆ ਭਰਜਾਈ।
ਤੈਨੂੰ ਕੀ ਪਤਾ ਹੈਗਾ, ਮੈਂ ਤੇਰਾ ਕਰਕੇ ਚੁੱਪ ਕਰ ਗਿਆ, ਨਹੀਂ ਮੈਂ ਚੱਕ ਦਿੰਦਾ ਫੱਟੇ।
ਹਾਂ, ਮੇਰਾ ਕਰਕੇ ਚੁੱਪ ਕਰ ਗਿਆ ਤੂੰ।
ਐ ਦੀ ਬੇ ਆ ਇੱਥੇ ਪਿਆ ਸੀ ਨਾ ਆਹ ਕੁੰਡਾ ਆ, ਇਹੀ ਫੜ ਲੈਂਦਾ।
ਆਹ ਕੁਛ ਨੀ, ਬਸ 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 ਗੁਰੂ, ਤੂੰ ਮੇਰਾ ਰਿਸ਼ਤਾ ਰਹਿਣ ਦੇ, ਤੂੰ ਤਾਂ ਆਹੀ ਸਾਂਭ ਲਾ।
ਲੈ ਉਹ ਇਹ ਤਾਂ ਮੈਂ ਤੇਰਾ ਕਰਕੇ ਚੁੱਪ ਕਰ ਗਿਆ ਵੀ ਮੁੰਡੇ ਹਨਾ ਵਿਗਾੜ ਨਾ ਪਵੇ ਵੀ ਜ਼ਿਆਦਾ।
ਉਹ ਬਸ ਉਹ ਸੁੱਖ, ਮੈਂ ਆਪਾਂ ਇਕੱਠੇ ਹੀ ਰਹੇ ਹਾਂ, ਮੈਨੂੰ ਪਤਾ ਵਾ ਭਾਈ ਸਾਰਾ ਕੁਝ। ਤੂੰ ਆਨੂੰ ਇਹ ਚੱਕਰਾਂ 'ਚ ਮੈਨੂੰ ਨਾ ਪਾ, ਤੂੰ ਬਹੁਤ ਵਧੀਆ ਵਧਾਈ ਆ, ਤੂੰ ਹੀ ਸਾਂਭ ਕੇ ਰੱਖ, ਮੈਂ ਨਹੀਂ ਉਹਦੀ ਭੈਣ ਲਿਆਉਣੀ ਭਰਾਵਾ।
ਨਾ, ਰਿਸ਼ਤਾ ਤੈਨੂੰ ਟੌਪ ਦਾ ਕਰਾਵਾਂਗੇ, ਪਤਾ ਕੁੜੀ ਕਿੰਨੀ ਪੜ੍ਹੀ ਆ, ਤੋਪੇ ਲਾਉਂਦੀ ਆ ਸਿੱਧੇ।
ਨਾ ਨਾ ਨਾ, ਮੈਂ ਆ ਬਸ ਬਸ ਭਰਾਵਾ ਬਸ, ਤੂੰ ਆਪਦਾ ਤੂੰ ਹੀ ਦੇਖ ਲਾ, ਮੈਨੂੰ ਨਾ ਕਹਿ।
ਹਾਂ ਹਾਂ, ਮੇਰੀ ਗੱਲ ਸੁਣ ਲੈ ਹੋਰ ਧਿਆਨ ਨਾਲ, ਇੱਕ ਇੱਕ ਹੋਰ ਦੱਸ ਮੈਨੂੰ, ਤੂੰ ਕੁਛ ਹੋਰ ਤਾਂ ਨਹੀਂ ਕਰਦਾ?
ਉਹ ਚੱਲ ਓਏ, ਆ ਜਾ, ਚੱਲ ਆ ਚੱਲੀਏ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਤੁਸੀਂ?
ਤੂੰ ਕੌਣ ਹੈ ਕੁੜੇ ਕੁੜਕੇ?
ਮੈਂ ਬੇਬੇ ਸੱਜੂ ਦੀ ਨੂੰਹ ਆਂਗੀ।
ਅੱਛਾ, ਮੈਂ ਤਾਂ ਤੈਨੂੰ ਦੇਖਿਆ ਨੀ, ਮੈਂ ਤਾਂ ਜਾਣਦੀ ਨੀ ਤੈਨੂੰ।
ਮੈਂ ਨਾ ਖੇਤਾਂ 'ਚ ਰਹਿੰਦੇ ਅਸੀਂ, ਤਾਂ ਕਰਕੇ ਬਾਹਰ ਘਰੇ ਬਾਹਰ ਨਹੀਂ ਨਿਕਲਦੇ।
ਅੱਛਾ, ਤੇ ਮੁੰਡਾ ਕੀ ਕਰਦਾ?
ਮੁੰਡਾ ਕੰਮ ਕਰਦਾ ਬਸ, ਮੁੰਡਾ ਉੱਥੇ ਉੱਥੇ ਬੈਠਾ ਗਾ, ਉਹ ਦੋਸਤ ਕੋਲੇ ਆਪਦੇ ਕੋਲੇ। ਮੇਰੇ ਘਰ ਵਾਲਾ ਉਰੇ ਬੈਠਾ ਗਾ।
ਉਹ ਦੋਸਤ ਤੇ ਉਹ ਮੁੰਡਾ ਤਾਂ ਉਹ ਲਫੰਗੇ ਜਿਹੇ ਊਈਂ ਤੁਰੇ ਫਿਰਦੇ ਹੁੰਦੇ ਆ।
ਕੌਣ ਬੇਬੇ ਲਫੰਗੇ?
ਉਹ ਮੁੰਡਾ ਇੱਕ ਤੇਰੇ ਘਰ ਵਾਲਾ, ਇੱਕ ਹੋਰ ਆ ਜਿਹੜਾ, ਇੱਕ ਦੋਸਤ ਆ ਜਿਹੜਾ।
ਮੇਰੇ ਘਰ ਵਾਲਾ ਤਾਂ ਨਹੀਂ ਹੈਗਾ ਇਹੋ ਜਿਹਾ।
ਉਹ ਤਾਂ ਕੁੜੀਆਂ ਉਹ ਤਾਂ ਕੁੜੀਆਂ ਕਾੜੀਆਂ ਮਗਰ ਤੇ ਮੋਟਰਸਾਈਕਲ ਲੈ ਕੇ ਤੁਰੇ ਫਿਰਦੇ ਹੁੰਦੇ ਆ, ਤੈਨੂੰ ਪਤਾ ਨੀ?
ਹਾਏ, ਤਾਂਹੀਓ ਨੀ ਉਹ ਸਾਰਾ ਦਿਨ ਘਰੇ ਵੜਦਾ ਹੈਗਾ, ਫਿਰ ਮੈਨੂੰ ਲੱਗਦਾ ਉਹ ਇਹੀ ਕੰਮਾਂ ਤੇ ਰਹਿੰਦਾ ਗਾ।
ਘਰੇ ਕਿੱਥੋਂ ਬੜੇ?
ਹਾਂ, ਉਹ ਇਹੋ ਜਿਹੇ ਤਾਂ ਕਹਿੰਦਾ ਮੇਰੇ ਦੋਸਤ ਦਾ ਰਿਸ਼ਤਾ ਕਰਾ ਦੇ, ਮੈਂ ਤਾਂ ਰਿਸ਼ਤਾ ਕਰਾਉਣ ਨੂੰ ਫਿਰਦੀ ਆਂ।
ਤੂੰ ਕੀ ਲੈਣਾ ਰਿਸ਼ਤਿਆਂ ਤੋਂ, ਰਹਿਣ ਦੇ। ਜੇ ਜੇ ਤੈਨੂੰ ਹੋਰ ਤੈਨੂੰ ਰੱਖ ਲੈਣ ਫੇਰ ਵਧੀਆ, ਮੈਂ ਤਾਂ ਕਹਿੰਦੀ ਆ।
ਫੇਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਐਡੀ ਗੱਲ ਦਾ ਵੀ ਸਾਡੇ ਵਾਲਾ ਵੀ ਇੰਨਾ ਮਾੜਾ ਗਾ। ਬੇਬੇ ਮੈਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ, ਤੂੰ ਦੇਖਦੀ ਜਾ ਹੁਣ ਸ਼ਾਮ ਨੂੰ ਉਹਨੂੰ ਆਉਣ ਦੇ ਘਰੇ, ਲਾਊਂਗਾ ਉਹਨੂੰ ਗੋਡਿਆਂ ਥੱਲੇ, ਦੇਖਦੀ ਜਾ ਤੂੰ। ਤਾਈਓ ਮੈਂ ਕਹਿਨੀ ਆ ਸਵੇਰ ਤੋਂ ਨਿਕਲਦਾ ਸ਼ਾਮ ਨੂੰ ਘਰੇ ਵੜਦਾ ਗਾ। ਜਦੋਂ ਮੈਂ ਪੁੱਛਦੀ ਆ ਕਿੱਥੇ ਸੀ, ਕਦੇ ਕਹੂਗਾ ਮੈਂ ਮੋਟਰ ਤੇ ਸੀ, ਕਦੇ ਕਹੂ ਮੈਂ ਦੋਸਤ ਕੋਲੇ ਸੀ, ਕਦੇ ਕਹਿੰਦਾ ਮੈਂ ਆਪਦੀ ਭੂਆ ਦਾ ਪਤਾ ਲੈਣ ਵਗ ਗਿਆ।
ਇਹ ਤਾਂ ਊਈਂ ਘੁੰਮਦੇ ਫਿਰਦੇ ਆ ਬਾਹਰ ਬੂਰ, ਇਹ ਨੀ ਘਰੇ ਵੜਦੇ।
ਮੈਨੂੰ ਨੀ ਫਿਰ ਇੰਨੀ ਗੱਲ ਦਾ ਪਤਾ ਲੱਗਿਆ ਕਦੇ, ਮੈਨੂੰ ਤਾਂ ਪਤਾ ਲੱਗਣ ਹੀ ਨੀ ਦਿੱਤਾ,
ਹਾਂ, ਤੈਨੂੰ ਮੈਂ ਤਾਂ ਦੇਖਦੀ ਆ ਨਾ ਰੋਜ਼, ਮੈਨੂੰ ਤਾਂ ਪਤਾ।
ਕਿਉਂਕਿ ਮੈਂ ਸਾਰੀ ਦਿਹਾੜੀ ਅੰਦਰ ਰਹਿੰਦੀ ਆ, ਮੈਂ ਤਾਂ ਬਾਹਰ ਨਹੀਂ ਨਿਕਲਦੀ ਹੈਗੀ।
ਅੱਛਾ
ਤਾਂਹੀਓ ਨੀ ਮੈਨੂੰ ਪਤਾ ਲੱਗਦਾ ਇਹਨਾਂ ਗੱਲਾਂ ਬਾਰੇ।
ਅੱਛਾ,
ਚਲੋ ਠੀਕ ਆ, ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨਾ ਕੁ ਦੱਸਤਾ।
ਚੱਲ ਰਿਸ਼ਤੇ ਰੁਸ਼ਤੇ ਨੂੰ ਛੱਡ, ਕੀ ਕਰਾਉਣਾ ਤੂੰ ਰਿਸ਼ਤਿਆਂ ਤੋਂ, ਰਹਿਣ ਦੇ।
ਠੀਕ ਆ ਬੇਬੇ।
ਨੀ ਧੀਏ, ਨੀ ਕੀ ਹੋ ਗਿਆ ਸੀ ਤੈਨੂੰ? ਤੂੰ ਚੱਕਰ ਖਾ ਕੇ ਡਿੱਗ ਪਈ ਸੀਗੀ ਹੈਂ? ਨੀ ਚੱਲ ਸ਼ੁਕਰ ਆ ਬਾਬਾ ਵੀ ਆਓ ਬੈਠਾ ਹੈਗਾ, ਮੈਂ ਤਾਂ ਹੀ ਟੈਨਸ਼ਨ ਪੈ ਗਈ ਸੀ, ਉਧਰੋਂ ਤਾਂ ਮੇਰੀ ਧੀ ਡਿੱਗ ਪਈ ਤੇ ਉਧਰੋਂ ਗਾਹਾਂ ਕਿਤੇ ਬਾਬਾ ਨਾ ਮਿਲੇ। ਧੀਏ ਤੂੰ ਬੈਠ ਇੱਥੇ, ਮੈਂ ਮੱਥਾ ਟੇਕਣਾ ਇੱਥੇ, ਜਾ ਦੇਖ ਕਿਤੇ।
ਅਲਖ ਨਿਰੰਜਨ ਬੱਚਾ। ਕੀ ਗੱਲ ਹੋ ਗਈ ਭਾਈ, ਗੁੱਡੀ ਨੂੰ ਅੱਜ ਨਾਲ ਲੈ ਕੇ ਆ ਗਈ ਤੂੰ? ਮੈਂ ਤਾਂ ਤੈਨੂੰ ਕਿਹਾ ਨੀ ਵੀ ਨਾਲ ਲੈ ਕੇ ਆ ਇਹਨੂੰ।
ਬਾਬਾ ਤੁਸੀਂ ਤਾਂ ਨਹੀਂ ਕਿਹਾ, ਮੈਂ ਤਾਂ ਜਦੋਂ ਉਹ ਭਬੂਤੀ ਲੱਗ ਗਈ ਘੋਲਣ, ਇਹ ਤਾਂ ਕੁੜੀ ਨਾਲ ਹੀ ਨਾ ਡਿੱਗ ਪਈ। ਮੈਂ ਤਾਂ ਐ ਸੀ ਵੀ ਆਈ ਤਾਂ ਮੈਂ ਚੰਗੇ ਵਾਸਤੇ ਆ, ਉਹ ਤਾਂ ਉਲਟੀ ਪੈ ਗਈ।
ਉਲਟ ਤਾਂ ਪੈਣੀ ਆ ਬੱਚਾ, ਤੈਨੂੰ ਆਖਿਆ ਸੀ ਇਹਦੇ ਸਾਹਮਣੇ ਨਹੀਂ ਕਰੀ ਉਹ।
ਬਾਬਾ ਸਾਹਮਣੇ ਕਿੱਥੋਂ ਸੀ, ਇਹ ਤਾਂ ਪਤਾ ਨਹੀਂ ਕਿੱਧਰੋਂ ਚੁਪਕੀ ਜੀ ਆਵੜੀ।
ਜਦੋਂ ਇਹਦੀ ਨਿਗਾਹ ਪੈ ਗਈ, ਠੀਕ ਆ ਨਾ, ਇਹਦੇ ਮਨ 'ਚ ਵਹਿਮ ਗਿਆ, ਉਹ ਉਹਦੀ ਡਿੱਗ ਗਈ, ਤਾਂ ਇਹ ਲੁਕੋ ਕੇ ਤੈਨੂੰ ਕਿਹਾ ਸੀ ਲੁਕੋ ਕੇ ਪਾ ਕੇ ਦੇਣੀ ਚੀਜ਼ ਉਹ।
ਬਾਬਾ ਲੁਕੋ ਕੇ ਪਾਈ ਸੀ, ਇਹਨੂੰ ਤਾਂ ਪਤਾ ਹੀ ਨਹੀਂ ਸੀ।
ਕਰਤਾ ਹੋਈ ਕੰਮ।
ਫਿਰ ਹੁਣ ਬਾਬਾ ਇਹਦਾ ਹੱਲ?
ਹੱਲ ਤਾਂ ਬੱਚਾ ਤੈਨੂੰ ਹੀ ਪਤਾ ਸਾਰਾ ਹੁਣ। ਜਿਹੜੀ ਗੱਲ ਤੈਨੂੰ ਮੈਂ ਬਚਨ ਕਰੀ ਸੀ ਉਹ ਤੇ ਤੁਸੀਂ ਉਤਰੇ ਨਹੀਂ ਗਏ।
ਕੀ ਵਚਨ ਕਰੇ ਸੀ ਬਾਬਾ?
ਯਾਦ ਕਰ ਬੱਚਾ, ਯਾਦ।
ਅੱਛਾ, ਉਹ ਨਾ ਬਾਬਾ ਇੱਕ ਮੇਰਾ ਭਤੀਜਾ ਆ ਗਿਆ ਸੀਗਾ ਤੇ ਬਸ ਪਤਾ ਨਹੀਂ ਤਾਂ ਉਹਦਾ ਕਰਕੇ ਘਬਰਾ ਗਈ ਇਹ।
ਗੱਲ ਵਿੱਚੋਂ ਕੁਛ ਹੋਰ ਆ ਬੀਬਾ, ਗੱਲ ਕੋਈ ਜਾਂਦੀ ਆ ਤੂੰ ਜਿਹੜੀ ਮੈਂ ਤੇਰੀ ਗੱਲ ਕਹੀ ਸੀ ਨਾ, ਉਹ ਤੇ ਗੱਲ ਤੇ ਆ ਤੂੰ।
ਬਾਬਾ ਮੇਰੇ ਤਾਂ ਕੁਛ ਹੁਣ ਯਾਦ ਨਹੀਂ, ਤੁਸੀਂ ਯਾਦ ਕਰਾ ਦਿਓ ਫਿਰ।
ਅੱਛਾ, ਹੁਣ ਯਾਦ ਵੀ ਮੈਂ ਕਰਾਵਾਂ?
ਲੈ ਬਾਬਾ ਹੁਣ ਕਈ ਵਾਰੀ ਗਲਤੀਆਂ ਹੋਈ ਨਾ ਭੁੱਲ ਜਾਂਦੇ ਆ, ਨਹੀਂ ਯਾਦ ਰਹਿੰਦੇ।
ਤੈਨੂੰ ਮੈਂ ਕੀ ਗੱਲ ਕਹੀ ਸੀ ਬੱਚਾ? ਜਿੰਨਾ ਚਿਰ ਗੁੱਡੀ ਦਾ ਇਲਾਜ ਨਹੀਂ ਨਾ ਬਣਦਾ, ਓਨਾ ਚਿਰ ਵਿਆਹ ਦੀ ਗੱਲ ਛੇੜਨੀ ਵੀ ਨਹੀਂ ਸੀ।
ਫਿਰ ਮੈਨੂੰ ਤਾਂ ਪਤਾ ਨਹੀਂ ਸੀ ਬਾਬਾ, ਗਲਤੀ ਹੋ ਗਈ, ਚੱਲ ਹੁਣ ਫਿਰ।
ਬਹੁਤ ਤਗੜੀ ਚੀਜ਼ ਸੀ, ਬਹੁਤ ਤਗੜੀ ਚੀਜ਼ ਆ ਜਿਹੜਾ ਤੁਸੀਂ ਉਹੀ ਟੱਚ ਕਰਕੇ ਜਾਣਿਆ।
ਤਾਂ ਬਾਬਾ ਆਏ
ਬਾਬੇ ਕੋਈ ਉਹੀ ਨਹੀਂ ਤੁਰੇ ਫਿਰਦੇ।
ਉਹ ਤਾਂ ਠੀਕ ਆ ਬਾਬਾ, ਕਰਨੀ ਦੇ ਮਾਲਕੋ ਤੁਸੀਂ। ਤੇ ਪਤਾ ਕੀ ਹੈ, ਮੈਂ ਤਾਂ ਗੱਲ ਵੀ ਨਹੀਂ ਛੇੜੀ, ਉਹ ਮੁੰਡੇ ਨੇ ਛੇੜ ਲਿਆ ਆ ਕੇ ਮੇਰੇ ਭਤੀਜੇ ਨੇ।
ਕੋਈ ਗੱਲ ਨਹੀਂ ਬੱਚਾ, ਕੇਰਾ ਮੈਂ ਥੋਲਾ ਪਾ ਦਿੰਦਾਗਾ, ਬਾਅਦ ਚ ਤੈਨੂੰ ਭਬੂਤੀ ਦਾ ਤੈਨੂੰ ਸਾਰਾ ਹੱਲ ਕਰਕੇ ਦੇਵਾਂਗੇ। ਬੱਚਾ।
ਹਾਂ ਬਾਬਾ ਜੀ।
ਹਜੇ ਵੀ ਤੈਨੂੰ ਕਹਿਣਾ, ਧਿਆਨ ਨਾਲ ਸੁਣ ਲੈ ਗੱਲ ਮੇਰੀ। ਵਿਆਹ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਆ, ਇਹਦੀ ਜਾਨ ਵੀ ਜਾ ਸਕਦੀ ਹੈ ਤੂੰ ਪਹਿਲਾਂ ਪਹਿਲਾਂ।
ਨਾ ਬਾਬਾ, ਏਡਾ ਕੰਮ ਨਾ ਹੋਵੇ, ਜਿਹੜਾ ਤੁਸੀਂ ਕਹੋਗੇ ਅਸੀਂ ਪਰਹੇਜ ਰੱਖ ਲਾਂਗੇ।
ਹਾਂ, ਕੋਈ ਗੱਲ ਨਹੀਂ ਬੀਬਾ, ਹੁਣ ਤਾਂ ਤੇ ਮੈਂ ਪਾਤਾ ਥੌਲਾ, ਅਗਲੀ ਵਾਰ ਕੱਲੇ ਨਹੀਂ ਆਉਣਾ ਤੈਂ।
ਸੱਤ ਵਚਨ ਬਾਬਾ ਜੀ।
ਹਾਂ, ਤੇਰਾ ਸਾਰਾ ਹੱਲ ਪੱਕਾ ਕਰਕੇ ਦਰੂ ਜੇ ਬਚਨਾ ਤੇ ਉਤਰੋਗੇ।
ਸੱਤ ਵਚਨ ਬਾਬਾ ਜੀ।
ਹਾਂ, ਇਹ ਨਾ ਹੋਵੇ ਪਹਿਲਾਂ ਮੂੰਹ ਅਣਮਨ ਕਰ ਦਿਓ ਗੱਲ, ਫੇਰ ਕਹਿੰਦੇ ਨੇ ਬਾਬੇ ਝੂਠ ਬੋਲਦੇ ਆ।
ਨਾ ਨਾ, ਹੁਣ ਨੀ ਬਾਬਾ ਗਲਤੀ ਕਰਦੇ।
ਬਾਬੇ ਕੀ ਕਰਨ ਫਿਰ?
ਨਹੀਂ ਬਾਬਾ, ਹੁਣ ਨੀ ਗਲਤੀ ਕਰਦੇ, ਬਸ ਮੇਰੀ ਕੁੜੀ ਨੂੰ ਠੀਕ ਕਰ ਦਿਓ।
ਉਹ ਸਾਡੇ ਤੇ ਭਾਰੀ ਪੈਂਦੀ ਆ ਚੀਜ਼।
ਤੁਸੀਂ ਮੇਰੀ ਕੁੜੀ ਨੂੰ ਠੀਕ ਕਰ ਦਿਓ ਬਸ।
ਕੋਈ ਗੱਲ ਨਹੀਂ ਬੱਚਾ, ਕੇਰਾ ਤੇਰਾ ਹੱਲ ਹੋ ਗਿਆ। ਇੱਕ ਹਫ਼ਤੇ ਦਾ, ਹਫ਼ਤੇ ਬਾਅਦ ਆ ਜੀ ਮੇਰੇ ਕੋਲੇ, ਕੱਲੀ ਆਈ, ਨਾਲ ਨਾਲ ਲੈ ਕੇ ਗੁੱਡੀ ਨੂੰ, ਸਾਰਾ ਹੱਲ ਹੋ ਜਾਊਗਾ ਤੇਰਾ, ਪਰ ਬਚਣਾ ਤੇ ਉਤਰ ਜਾਣਾ ਤੈਂ।
ਸੱਤ ਵਚਨ ਬਾਬਾ ਜੀ।
ਹੁਣ ਤੁਸੀਂ ਜਾਓ ਤੇ ਇਸ ਤੋਂ ਬਾਅਦ ਤੇਰੀ ਸੇਵਾ ਲਾਉਣੀ ਆ ਗਈ, ਬਾਬਿਆਂ ਦਾ ਸਥਾਨ ਬਣੀ ਜਾਂਦਾ, ਉਹਦੀ ਸੇਵਾ ਪੂਰੀ ਕਰਨੀ ਆ। ਹੁਣ ਤੁਸੀਂ ਜਾਓ।
ਸੱਤ ਵਚਨ ਬਾਬਾ ਜੀ। ਬਾਬਾ ਬਸ ਮੇਰੀ ਕੁੜੀ ਨੂੰ ਨਾ ਕੁਛ ਹੋਵੇ, ਠੀਕ ਰਹੇ।
ਕੋਈ ਗੱਲ ਨਹੀਂ ਬੱਚਾ, ਤੋੜ ਲਓ ਡੱਕਾ ਤੁਸੀਂ ਵੀ। ਭਾਵੇਂ ਜਦੋਂ ਦੇਖਦੇ ਹੋ ਮੌਕਾ ਉਹਦੀ ਬਹਿ ਜਾਂਦੇ ਹੋ ਖੁੰਝੇ ਲਾ ਕੇ। ਆ ਤੈਨੂੰ ਕਹਿਣਾ, ਤੈਨੂੰ ਮੈਂ ਝਾਕਦਾ।